ਤਾਂ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦੇ ਵੱਲੋਂ ਸਿੱਖੀ ਦਾ ਨਾਮ ਰੋਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਸਪੇਨ ਦੇ ਵਿੱਚ ਪੰਜਾਬ ਦੇ ਜ਼ਿਲ੍ਹਾ ਕਪੂਰਥਲੇ ਦੇ ਨੌਜਵਾਨ ਨੇ ਰੇਨਏਅਰ ਏਅਰਲਾਈਨ ਵਿੱਚ ਪਾਇਲਟ ਬਣਿਆ ਤੇ ਸਪੇਨ ਰੇਨ ਏਅਰਲਾਈਨਸ ਦੇ ਵਿੱਚ ਪਹਿਲਾ ਸਿੱਖ ਨੌਜਵਾਨ ਹੈ ਜੋ ਕਿ ਘੱਟ ਉਮਰ ਦੇ ਵਿੱਚ ਪਾਇਲਟ ਬਣ ਚੁੱਕਿਆ ਹੈ। ਤਾਂ ਉੱਥੇ ਉਹਨਾਂ ਦੇ ਵੱਲੋਂ ਪਰਿਵਾਰ ਸਮੇਤ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਪਹੁੰਚੇ ਤਾਂ ਇਸ ਦੌਰਾਨ ਦਰਬਾਰ ਸਾਹਿਬ ਸੂਚਨਾ ਕੇਂਦਰ 'ਚ ਐਸਜੀਪੀਸੀ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਮੇਰਾ ਬੇਟਾ ਮਨਰਾਜ ਸਿੰਘ ਔਜਲਾ ਤੇ ਇਹ ਬਣੇ ਆ ਆਪਣਾ ਸਪੇਨ ਦੇ ਵਿੱਚ ਰਾਇਨਏਅਰ ਦੇ ਵਿੱਚ ਪਾਇਲਟ ਬਣੇ ਆ, ਫਸਟ ਆਫੀਸਰ ਉਹ ਤਾਂ ਜੀ। ਤੇ ਹਰ ਪੰਜ ਸੌ ਘੰਟੇ ਬਾਅਦ ਜਿੱਦਾਂ ਪ੍ਰਮੋਟ ਹੋ ਜਾਂਦੇ ਆ, ਤੇ ਦੋ ਇੱਕ ਵਾਰ ਪ੍ਰਮੋਟ ਹੋ ਚੁੱਕੇ ਆ, ਦੂਸਰੀ ਵਾਰ ਗੱਲ ਕੀ ਬਹੁਤ ਜਲਦੀ ਆ ਕਿ ਜਲਦੀ ਪ੍ਰਮੋਟ ਹੋ ਜਾਣਗੇ। ਤੇ ਅਹ, ਕੈਪਟਨ ਤੱਕ ਪਹੁੰਚਣ ਲਈ ਤਕਰੀਬਨ ਢਾਈ ਤੋਂ ਢਾਈ ਹਜ਼ਾਰ ਤੋਂ ਤਿੰਨ ਹਜ਼ਾਰ ਘੰਟਾ ਚਾਹੀਦਾ ਹੁੰਦਾ ਜੀ, ਤੇ ਜਲਦੀ ਗੱਲ ਕੀ ਆਪਣੇ ਟਾਰਗੇਟ ਵੱਲ ਨੂੰ ਪਹੁੰਚ ਰਹੇ ਆ।
ਕਿੰਨਾ ਕੁ ਮਾਣ ਮਹਿਸੂਸ ਹੋਇਆ ਕਿ ਪਹਿਲੇ ਸਿੱਖ ਹੈ?
ਤੇ ਜੀ ਮਾਣ, ਜੇ ਮਾਣ ਤੁਸੀਂ ਕਹੋ ਤੇ ਇਹ ਸ਼ਬਦ ਨਹੀਂ ਬਿਆਨ ਕੀਤੇ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਇਹ ਸਾਰੀ ਮਾਣ ਤੋਂ ਵੱਧ ਜਿਹੜੀ ਗੱਲ ਹੈ ਜੀ, ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ, ਉਹਨਾਂ ਦੀ ਬਖਸ਼ਿਸ਼ ਹੈ ਜੀ। ਅਹ ਚਲਾਕੀ ਕੋਈ ਨਹੀਂ ਜੀ ਇਸ ਚੀਜ਼ ਦੇ ਵਿੱਚ। ਅਹ ਇਹ ਜਿੱਦਾਂ ਗੱਲ ਕੀ ਜਦੋਂ ਆਪਾਂ ਉਹਦਾ ਓਟ ਆਸਰਾ ਲੈਂਦੇ ਹਾਂ, ਉਹ ਚੰਗੇ ਰਸਤੇ ਅਕਾਲ ਪੁਰਖ ਦਿੰਦਾ ਵਾ, ਚੰਗੇ ਰਸਤੇ ਗੱਲ ਕੀ ਬੇਟੇ ਨੂੰ ਦਿੱਤੇ ਤੇ ਇੱਥੋਂ ਤੱਕ ਪਹੁੰਚ ਸਕੇ ਆ ਜੀ।
ਜਿਹੜੇ ਬੱਚੇ ਬਾਹਰ ਜਾਂਦੇ ਆ, ਉਹਨਾਂ ਨੂੰ ਕੀ ਕਰਨਾ ਚਾਹੀਦਾ?
ਅਹ ਜਿਹੜੇ ਵੀ ਅਹ ਠੀਕ ਆ ਜੀ, ਉੱਥੇ ਵੀ ਮੋਟੀਵੇਸ਼ਨ ਵਾਸਤੇ ਅਹ ਤਕਰੀਬਨ ਬੁਲਾਉਂਦੇ ਆ ਇਹਨਾਂ ਨੂੰ ਜਿੱਥੇ ਵੀ ਗੱਲ ਕੀ ਹੋ ਸਕਦਾ। ਪਰ ਮੇਰਾ ਵੀ ਇਹੀ ਸੁਨੇਹਾ ਵਾ ਵੀ ਆਪਣੇ ਗੱਲ ਕੀ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੋ। ਬੇਸ਼ੱਕ ਗੱਲ ਕੀ ਵੱਡੀਆਂ ਪ੍ਰਾਪਰਟੀਆਂ ਨਾ ਬਣਾਓ, ਵੱਡੀਆਂ ਜਾਇਦਾਦਾਂ ਨਾ ਬਣਾਓ, ਕੋਈ ਚੱਕਰ ਨਹੀਂ। ਤੁਹਾਡਾ ਜੇ ਬੱਚਾ ਸੋਹਣਾ ਐਜੂਕੇਟ ਹੋ ਗਿਆ, ਸੋਹਣੀ ਕਿਸੇ ਗੱਲ ਕੀ ਮੰਜ਼ਿਲ ਤੇ ਪਹੁੰਚ ਗਿਆ, ਤੇ ਉਹ ਉਹਨਾਂ ਦੀ ਪ੍ਰਾਪਰਟੀ ਆ। ਇੱਕ ਸੋਚਣ ਦਾ ਢੰਗ ਹੈ ਜੀ ਆਪਣਾ। ਤੇ ਮੈਂ ਤੇ ਇਹੀ ਸਮਝਦਾ ਜੀ, ਅਹ ਆਪਣੇ ਬੱਚਿਆਂ ਨੂੰ ਕੀ ਨਾ ਸਪੋਰਟ ਤਾਂ ਹਰ ਮਾਂ-ਬਾਪ ਕਰਦਾ ਜੀ, ਪਰ ਮੈਂ ਕਹਿੰਦਾ ਵੀ ਜੋ ਵੀ ਜਦੋਂ ਬਚਪਨ ਤੋਂ ਗੱਲ ਕੀ ਆਪਣੇ ਬੱਚਿਆਂ ਨੂੰ ਸਮਝਣ ਦੀ ਜ਼ਰੂਰਤ ਹੈ, ਖੁੱਲੀਆਂ ਗੱਲਾਂ ਕਰੋ ਉਹਨਾਂ ਦੇ ਨਾਲ, ਜਿੱਧਰ ਨੂੰ ਗੱਲ ਕੀ ਬੱਚਾ ਜਾਂਦਾ ਉਹਦੀ ਸਪੋਰਟ ਕਰੋ ਜੀ। ਵਾਹਿਗੁਰੂ।
ਗੈਰ ਕਾਨੂੰਨੀ ਰਾਹ।
ਤੇ ਕੋਈ ਵੀ ਕੀ ਨਾਮ ਆ, ਕਿ ਜਿੱਦਾਂ ਅੱਜ ਕੱਲ ਬੱਚਿਆਂ ਦਾ ਰੁਝਾਨ ਆ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਵੀ ਦੂਸਰਿਆਂ ਦੇਸ਼ਾਂ ਦੇ ਵਿੱਚ ਜਾ ਰਹੇ ਆ। ਅਗਰ ਤੁਸੀਂ ਲੀਗਲੀ ਸਭ ਕੁਝ ਕਰਨਾ ਚਾਹੁੰਦੇ ਆ, ਸਿਰਫ ਘਾਟ ਇਨਫੋਰਮੇਸ਼ਨ ਦੀ ਹੈ ਜੀ। ਮੈਂ ਸਮਝਦਾ ਜਦੋਂ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਨਾ, ਉਦੋਂ ਹੀ ਆਪਾਂ ਕੋਈ ਨਾ ਕੋਈ ਗਲਤ ਸਟੈਪ ਲੈਂਦੇ ਆ।
ਵਾਹਿਗੁਰੂ।
ਜਦੋਂ ਆਪਾਂ ਨੂੰ ਪ੍ਰੋਪਰ ਗੱਲ ਕੀ ਇਨਫੋਰਮੇਸ਼ਨ ਹੁੰਦੀ ਹੈ, ਇੱਥੋਂ ਤੱਕ ਕਿ ਕਈ ਵਾਰੀ ਆਪਣੇ ਰਿਸ਼ਤੇਦਾਰਾਂ ਕੋਲੋਂ ਲੁਕਾਉਂਦੇ, ਜਿਹੜੇ ਕਿ ਪਹਿਲੋਂ ਬਾਹਰ ਗਏ ਹੁੰਦੇ, ਵੈਲ ਸੈਟਲ ਹੁੰਦੇ ਆ। ਆਪਾਂ ਨੂੰ ਚਾਹੀਦਾ ਵਾ ਪਹਿਲੋਂ ਸਗੋਂ ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰੀਏ, ਤਾਂ ਕਿ ਅਸੀਂ ਕਿਸੇ ਗਲਤ ਅਹ, ਰਸਤੇ ਤੇ ਨਾ ਗੱਲ ਕੀ ਚੱਲੀਏ, ਕਿਸੇ ਠੱਗੇ ਨਾ ਜਾਈਏ। ਬਾਅਦ ਵਿੱਚ ਉੱਥੇ ਪਹੁੰਚ ਕੇ ਕੋਈ ਫਾਇਦਾ ਨਹੀਂ, ਪਰ ਆਪਾਂ ਕਈ ਵਾਰੀ ਉਹ ਚੀਜ਼ਾਂ ਲੁਕਾਉਂਦੇ ਰਹਿੰਦੇ ਆ। ਮੈਂ ਕਹਿੰਦਾ ਇਹ ਚੀਜ਼ਾਂ ਸਗੋਂ ਪਹਿਲੋਂ ਸਾਨੂੰ ਅਹ, ਆਪਣੇ ਰਿਸ਼ਤੇਦਾਰਾਂ ਕੋਲੋਂ, ਆਪਣੇ ਸੱਜਣਾ ਮਿੱਤਰਾਂ ਕੋਲੋਂ ਪਹਿਲੋਂ ਗੱਲ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜੀ ਮਨਰਾਜ ਸਿੰਘ ਔਜਲਾ ਤੇ ਅੱਜ ਦਾ ਮੇਨ ਮਕਸਦ ਇਹੀ ਹੈ ਜੀ, ਤੇ ਮਹਾਰਾਜ ਜੀ ਦੇ ਸਾਹਮਣੇ ਇਹ ਆਪਣੇ ਟਾਰਗੇਟ ਤੇ ਪਹੁੰਚੇ ਹੋਏ ਉਹਨਾਂ ਦੀ ਸ਼ੁਕਰਾਨਤਾ ਕਰਨੀ ਤੇ ਬਸ ਜੀ, ਇਹ ਬਹੁਤ ਬਹੁਤ ਜ਼ਿਆਦਾ ਕਿਰਪਾ ਹੋਈ ਜੀ।
ਕਿੱਥੇ ਜੋਬ ਲੱਗੀ ਹੈ ਤੇ ਕੀ ਕਹਿਣਾ ਚਾਹੋਗੇ, ਬਤੌਰ ਸਿੱਖ ਦੇ ਤੌਰ ਤੇ ਤੁਹਾਨੂੰ ਜੋਬ ਮਿਲੀ ਹੈ, ਕਿੰਨਾ ਕੁ ਮਾਣ ਮਹਿਸੂਸ ਹੋਇਆ?
ਸਭ ਤੋਂ ਪਹਿਲਾਂ ਜੀ ਇਹ ਜੀ ਸਭ ਤੋਂ ਪਹਿਲਾਂ ਜੀ ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਇਹ ਆਪਣੀ ਮੰਜ਼ਿਲ ਤੇ ਇਹ ਪਹੁੰਚੇ ਗਿਆ ਤੇ ਸਿੱਖ ਹੋਣ ਦੇ ਤੇ ਤੇ ਸਭ ਤੋਂ ਵੱਧ ਮਾ- ਅਹ ਮਾਣ ਮੈਨੂੰ ਮੇਰੀ ਫੈਮਿਲੀ ਦਾ ਤੇ ਇਹ ਮੇ- ਮੇਰੀ ਏਅਰਲਾਈਨ ਆ ਜੀ ਰਾਇਨਏਅਰ, ਯੂਰਪ ਦੀ ਸਭ ਤੋਂ ਵੱਡੀ ਕਹਿ ਸਕਦੇ ਤੇ ਸਭ ਤੋਂ ਵੱਧ ਪੈਸੇਂਜਰ ਅਸੀਂ ਟਰਾਂਸਪੋਰਟ ਕਰਦੇ ਤੇ ਸਾਰੇ ਯੂਰਪ ਦੇ ਵਿੱਚ ਜੀ ਆਪਰੇਟ ਅਸੀਂ ਕਰਦੇ ਜੀ।
ਸਫ਼ਰ ਕਿਵੇਂ ਦਾ ਰਿਹਾ ਅੱਜ? ਸ਼ੁਰੂਆਤੀ ਦੌਰ ਦੇ ਵਿੱਚ ਸਫ਼ਰ ਕਿਵੇਂ ਸ਼ੁਰੂ ਕੀਤਾ?
ਮਹਾਰਾਜ ਜੀ ਦੀ ਕਿਰਪਾ ਨਾਲ ਜੀ ਬਹੁਤ ਸ਼ਾਨਦਾਰ।